ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁਧ ਨਸ਼ਿਆ ਵਿਰੁੱਧ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ ਦੀਆਂ ਹਦਾਇਤਾਂ ਤੇ ਸ੍ਰੀ ਸਰਿੰਦਰ ਲਾਂਬਾ ਆਈਪੀਐਸ ਐਸਐਸਪੀ ਤਰਨਤਾਰਨ ਦੀਆਂ ਹਦਾਇਤਾਂ ਅਨੁਸਾਰ ਕੱਲ ਖਾਲੜਾ ਪੁਲਿਸ ਨੂੰ ਜਿਹੜੀ ਕਾਫੀ ਵੱਡੀ ਕਾਮਯਾਬੀ ਹਾਸਲ ਹੋਈ ਹੈ ਕੱਲ ਤਿੰਨ ਮੁਕੱਦਮੇ ਐਨਡੀਪੀਐਸ ਐਕਟ ਥੱਲੇ ਜਿਹੜੇ ਥਾਣਾ ਖਾਲੜਾ ਵਿਕੇ ਦਰਜ ਕੀਤੇ ਗਏ ਇੱਕ ਮੁਕੱਦਮੇ ਦੇ ਵਿੱਚ ਜਸ਼ਨਪ੍ਰੀਤ ਸਿੰਘ ਇੰਦਰਜੀਤ ਸਿੰਘ ਤੇ ਜੋਬਨਪ੍ਰੀਤ ਜਿਹੜੇ ਤਿੰਨ ਦੋਸ਼ੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਪਾਸੋਂ 962 ਗ੍ਰਾਮ ਦੇ ਕਰੀਬ ਅਫੀਨ 300 ਗ੍ਰਾਮ ਦੇ ਕਰੀਬ ਹੈਰਨ ਤੇ ਇਹਨਾਂ ਪਾਸੋਂ ਤਿੰਨ ਮੋਬਾਈਲ ਹਾਸਲ ਕੀਤੇ ਆ ਜੇ ਸਬੰਧੀ ਥਾਣਾ ਖਾਲੜਾ ਵਿਖੇ ਮੁਕੱਦਮਾ ਨੰਬਰ 28 ਜਿਹੜਾ ਵਾ ਕੱਲ ਦਰਜ ਕਰਕੇ 18 ਤੇ 21 ਸੀ ਐਨ ਡੀ ਪੀ ਐਸ ਅਗਰ ਦੇ ਵਿੱਚ ਦਰਜ ਕਰਕੇ ਤੇ ਦੀ ਤਫਤੀਸ਼ ਜਾਰੀ ਕੀਤੀ ਗਈ ਹੈ ਸੋ ਦੋਸ਼ੀਆਂ ਨੂੰ ਅੱਜ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਪ੍ਰੰਤੂ ਜਿਹੜੀ ਮੋਡਲੀ ਤਫ਼ਤੀਸ਼ ਆ ਤੇ ਇਹਨਾਂ ਦੇ ਫੋਨਾਂ ਦੀ ਐਨਾਲਿਸਿਸ ਆ ਇਸ ਤੋਂ ਤਸਦੀਕ ਹੁੰਦਾ ਹੈ ਕਿ ਇਹਨਾਂ ਨੇ ਪਾਰ ਬੈਠੇ ਪਾਕਿਸਤਾਨ ਬੈਠੇ ਸਮੱਗਲਰਾਂ ਨੂੰ ਲੋਕੇਸ਼ਨ ਭੇਜ ਕੇ ਇਹ ਜਿਹੜੀ ਆ ਖੇਪ ਮਗਾਈ ਸੀ। ਬੀਐਸਆਰ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਗਿਆ। ਕੱਲਾ ਇਹੋ ਨਹੀਂ ਕੱਲ ਇੱਕ ਹੋਰ ਜਿਹੜੇ ਥਾਣਾ ਖਾਲੜਾ ਵਿਖੇ ਐਫ ਆਈ ਆਰ ਨੰਬਰ ਜਿਹੜੀ 27 ਦਰਜ ਹੋਈ ਆ 1865 ਐਨ ਡੀ ਪੀ ਐਸ ਐਕਟ ਦੇ ਵਿੱਚ ਇਹਦੇ ਵਿੱਚ ਵੀ ਜਿਹੜੀ ਆ 700 ਗ੍ਰਾਮ ਜਿਹੜੀ ਅਫੀਮ ਬਰਾਮਦ ਕੀਤੀ ਗਈ ਇੱਕ ਪੈਕੇਟ ਬਰਾਮਦ ਹੋਇਆ ਜਿਹਦੇ ਉੱਤੇ ਕੁੰਡੀ ਲੱਗੀ ਹੋਈ ਸੀ ਇਸ ਕਰਕੇ ਇਹਦੇ 에ਅਰਕ੍ਰਾਫਟ ਐਕਟ ਥੱਲੇ ਵੀ ਜਿਹੜੀ ਇਹਦੀ ਕਾਰਵਾਈ ਜਿਹੜੀ ਉਹ ਕੀਤੀ ਗਈ ਹੈ ਇੱਥੇ ਹੀ ਬਸ ਨਹੀਂ ਗਈ ਰਾਜੋਕੇ ਦੇ ਵਿਖੇ ਇੱਕ ਐਫ ਆਈ ਆਰ ਨੰਬਰ 29 ਜਿਹੜੀ ਆ ਬਾਈਓ ਯਾਨ ਐਕਟ ਦੀ ਜਿਹੜੀ ਦਰਜ ਕੀਤੀ ਗਈ ਇਹਦੇ ਵਿੱਚ ਤਿੰਨ ਡਰੋਨ ਰਿਕਵਰ ਕੀਤੇ ਜਿਨ੍ਹਾਂ ਵਿੱਚ DJI Mavic 4 Pro DJI Mavic 3 Classic DJI Air 3 ਇਹ ਜਿਹੜੇ ਤਿੰਨ ਡਰੋਨ ਆ ਇਹ ਬਰਾਮਦ ਕੀਤੇ ਗਿਆ ਸੋ ਲਗਾਤਾਰੀ ਪਾਕਿਸਤਾਨੀ ਸਮਗਲਰਾਂ ਦੇ ਖਿਲਾਫ ਤੇ ਪੰਜਾਬ ਜਿਹੜੀਆਂ ਬਾਰਡਰ ਤੇ ਬੈਠੀਆਂ ਕਾਲੀਆਂ ਭੇਡਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਜਿਹੜੀ ਪਖੀਵਟ ਸਬ ਡਿਵੀਜ਼ਨ ਵੱਲੋਂ ਤੇ ਤਰਨਤਾਰਨ ਜ਼ਿਲ੍ਹਾ ਵੱਲੋਂ ਹਮੇਸ਼ਾ ਹੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਕਾਮਯਾਬੀਆਂ ਹੋ ਰਹੀਆਂ ਨੇ ਤੇ ਮੈਂ ਇਥੇ ਇਹ ਦੱਸਣਾ ਤੇ ਜ਼ਿਕਰ ਕਰਨਾ ਜ਼ਰੂਰ ਚਾਹਾਂਗਾ ਕਿ ਪੰਜਾਬ ਪੁਲਿਸ ਤੇ BSF ਬਾਰਡਰ ਦੇ ਉੱਤੇ ਹਰ ਤਰ੍ਹਾਂ ਨਾਲ ਚੁੱਕਨੀ ਆ ਤੇ ਜਿੱਥੇ ਪੰਜਾਬ ਸਰਕਾਰ ਵੱਲੋਂ EDS ਸਿਸਟਮ ਦਿੱਤਾ ਗਿਆ ਉੱਥੇ ਮਾਨਯੋਗ SSP ਦੀ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਕਾਫੀ ਫੋਰਸ ਹੈ ਉਹ ਬਾਰਡਰ ਦੇ ਉੱਤੇ ਲਾਈ ਗਈ ਹੈ ਚਾਹੇ ਉਹ ਪੈਟਰੋਲਿੰਗ ਪਾਰਟੀਆਂ ਚ ਹੋਣ ਚਾਹੇ ਉਹ ਵਾਹਨ ਪੈਟਰੋਲਿੰਗ ਦੇ ਵਿੱਚ ਹੋਵੇ ਤੇ ਥਾਂ ਥਾਂ ਤੇ ਨਾਕਾਬੰਦੀ ਕੀਤੀ ਗਈ ਹੈ ਸੋ ਇਸ ਤਰ੍ਹਾਂ ਦੇ ਜਿਹੜੇ ਗੈਰ ਸਮਾਜੀ ਤੱਤਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ